ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਓ ਗਿਆ ਬਿਨ ਪੈਸਾਰੇ, ਸਭ ਸੁਖ ਲਹੇ ਤੁਮਾਰੀ ਸ਼ਰਣਾ, ਤੁਮ ਰਖਸ਼ਕ ਕਾਹੂ ਕੋ ਡਰਨਾ। ਰਾਮ ਲਵਾਰੇ ਤੁਮ ਰਖਵਾਰੇ, ਸਭ ਸੁਖ ਲਹੇ ਤੁਮਾਰੀ ਸ਼ਰਣਾ, ਤੁਮ ਰਖਸ਼ਕ ਕਾਹੂ ਕੋ ਡਰਨਾ। ਆਪਨ ਤੇਜ ਸਵਾਰੋ ਆਪੇ। ਔਰ ਦੇਵਤਾ ਚਿਤ ਨਾ ਧਰੀਏ। ये मैं नहीं कह रहा, कौन कह रहा है? तुलसीदास बाबा।
ਉੱਨੀ ਸੌ ਸਤਵੰਜਾ ਦੇ ਵਿੱਚ ਗਠਨ ਕੀਤਾ ਗਿਆ ਵਾ। ਜਦੋਂ ਵੰਡ ਹੋਈ, ਇਹ ਬਣਾਇਆ ਗਿਆ। ਸਿਰਫ ਧੱਕੇ ਨਾਲ ਜ਼ਮੀਨਾਂ ਲੈਣ ਲਈ ਇਹ ਬਣਾਇਆ ਗਿਆ। ਅੱਜ ਇਹਨੂੰ ਤੋੜਨ ਦੀ ਗੱਲ ਆ, ਪਰ ਦੂਸਰੇ ਪਾਸੇ ਜੇ ਅਸੀਂ ਇਹ VOTING ਕਰ ਰਹੇ ਹਾਂ, ਉਹ ਅਗੇਂਸਟ VOTING ਕਰ ਰਹੇ ਨੇ। ਜਿਹੜੇ ਲੋਕ ਇਹ ਤੋੜਨਾ ਚਾਹੁੰਦੇ, ਉਹ ਅਗੇਂਸਟ VOTING ਕਰ ਰਹੇ ਨੇ। ਪਰ ਅੱਜ ਸਾਨੂੰ ਆਪਣੇ ਰਾਸ਼ਟਰ ਹਿੱਤ ਲਈ ਇੱਥੇ ਵੋਟ ਕਰਨੀ ਆ। ਸਮੇਂ ਜ਼ਿਆਦਾ ਕਰਾਂ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਬੋਲੀਏ ਗਜਾਨੰਦ ਭਗਵਾਨ ਕੀ। ਦੇਖੋ, ਇਹ ਸਾਡੇ ਕੋਲ ਆਏ ਨੇ, ਆਪਾਂ ਇਹਨਾਂ ਦਾ ਕੋਟੀ।